ਜਿਵੇਂ ਆਪਾਂ ਜਾਣਦੇ ਹਾਂ ਕਿ ਆਉਂਦੇ ਸ਼ਨੀਵਾਰ ਦਸ ਮਈ ਨੂੰ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਵੱਲੋਂ ਜਿਹੜਾ ਪੱਚੀਵਾਂ ਸਲਾਨਾ ਨਗਰ ਕੀਰਤਨ ਉਹ ਕੱਢਿਆ ਜਾ ਰਿਹਾ ਵਾ, ਜੋ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਹੋਊਗਾ ਜੀ।
ਇਸ ਵਾਰ ਜਿਹੜੀ ਦਸ ਮਿੰਟ ਤੋਂ ਜ਼ਿਆਦਾ ਗੱਡੀ ਖੜੀ ਹੋਈ ਤਾਂ ਸਿਟੀ ਨੇ ਗੱਡੀ ਟੋ ਕਰਕੇ ਉੱਥੇ ਆਪਣੇ ਪਾਰਕਿੰਗ ਇੰਪਾਊਂਡ ਲੋਟ 'ਚ ਲੈ ਜਾਣੀ ਹੈ। ਉਹਦਾ ਸਾਰਾ ਖਰਚਾ ਤੁਹਾਨੂੰ ਪੇ ਕਰਨਾ ਪੈਣਾ।
ਮੈਂ ਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਜੋ ਪਰੇਰੀਵਿੰਡ ਪਾਰਕ ਹੈ, ਉਹ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਹੈ। ਕਿਉਂ? ਕਿਉਂਕਿ ਪਰੇਰੀਵਿੰਡ ਪਾਰਕ ਨੇ ਖੁਦ ਆਪ ਹੀ ਨਗਰ ਕੀਰਤਨ ਦਾ ਸੰਗਤਾਂ ਦੇ ਨਾਲ ਸਵਾਗਤ ਕਰਨਾ ਹੈ। ਸੋ ਇਹ ਸਾਨੂੰ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V Channel ਤੋਂ ਦਿਖਾ ਰਹੇ ਹਾਂ। ਸੋ ਪ੍ਰਬੰਧਕਾਂ ਨਾਲ ਗੱਲਬਾਤ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ, ਕਿਉਂਕਿ ਅਸੀਂ ਤੁਹਾਨੂੰ ਮੁੱਢਲੀਆਂ ਤਿਆਰੀਆਂ ਪਰੇਰੀਵਿੰਡ ਪਾਰਕ ਦੀਆਂ ਦਿਖਾ ਰਹੇ ਹਾਂ। ਸਾਨੂੰ ਆਸ ਹੈ ਕਿ ਤੁਸੀਂ ਇਹ ਤਸਵੀਰਾਂ ਪਸੰਦ ਕਰੋਗੇ ਤੇ ਦਸ ਤਰੀਕ ਨੂੰ ਜੋ ਨਗਰ ਕੀਰਤਨ ਸੁਸ਼ੋਭਿਤ ਹੋ ਕੇ ਆ ਰਿਹਾ, ਉਸ ਦਾ ਆਨੰਦ ਮਾਣੋਗੇ। ਸੋ ਬਹੁਤ ਬਹੁਤ ਧੰਨਵਾਦ।
ਕੇਸਰੀ ਝੰਡੇ ਸਾਰੇ ਟੈਂਟਾਂ ਦੇ ਉੱਤੇ ਲੱਗੇ ਹੋਏ ਆ ਚਾਰ ਚਫੇਰੇ। ਜਿੱਥੇ ਵੀ ਟੈਂਟ ਲੱਗੇ ਆ, ਕੇਸਰੀ ਝੰਡੇ ਹਰ ਟੈਂਟ ਦੇ ਉੱਤੇ ਕੇਸਰੀ ਰੰਗ ਦੇ। ਆਹ ਦੇਖੋ, ਸਾਰੇ ਟੈਂਟ। ਸ਼ਨੀਚਰਵਾਰ ਨੂੰ ਦਸ਼ਮੇਸ਼ ਕਲਚਰ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਚੱਲਣਾ ਤੇ ਇੱਥੇ ਪਰੇਰੀਵਿੰਡ ਪਾਰਕ 'ਚ ਆ ਕੇ ਸਮਾਪਤ ਹੋਣਾ। ਜੰਗੀ ਪੱਧਰ ਤੇ ਤਿਆਰੀਆਂ ਤੁਸੀਂ ਵੇਖ ਰਹੇ ਹੋ, ਸਾਹਮਣੇ ਟੈਂਟ ਲੱਗੇ ਹੋਏ ਆ ਮਸ਼ੀਨਾਂ ਦੇ ਨਾਲ, ਹੋਰ ਵੀ ਟੈਂਟ ਜਿਹੜੇ ਆ ਉਹ ਲਗਾਏ ਜਾ ਰਹੇ ਆ। ਚਾਰ ਚਫੇਰੇ ਅਜੇ ਟੈਂਟ ਖਾਲੀ ਨੇ। ਸ਼ਨੀਚਰਵਾਰ ਨੂੰ ਜਦੋਂ ਨਗਰ ਕੀਰਤਨ ਇੱਥੇ ਪੁੱਜੇਗਾ, ਉਦੋਂ ਪੂਰੀਆਂ ਰੌਣਕਾਂ ਇਹਦੇ ਵਿੱਚ ਲੱਗਣਗੀਆਂ ਇਹਨਾਂ ਟੈਂਟਾਂ ਦੇ ਵਿੱਚ। ਅੱਜ ਅਸੀਂ ਮੁੱਢਲੀਆਂ ਤਿਆਰੀਆਂ ਦੇ ਵਜੋਂ ਤੁਹਾਨੂੰ ਇਹ ਪਰੇਰੀਵਿੰਡ ਪਾਰਕ ਦਾ ਦ੍ਰਿਸ਼ ਵਿਖਾ ਰਹੇ ਹਾਂ, ਜਿਹਦੇ ਵਿੱਚ ਮੁੱਢਲੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਇੱਧਰ ਅੱਜ ਚਾਹ ਦਾ ਲੰਗਰ ਵੀ ਲੈ ਕੇ ਗੁਰਦੁਆਰਾ ਸਾਹਿਬ ਤੋਂ ਪੁੱਜੇ ਨੇ ਸੇਵਾਦਾਰ।
ਜੰਗੀ ਪੱਧਰ ਤੇ ਤਿਆਰੀਆਂ ਚੱਲ ਰਹੀਆਂ, ਟੈਂਟ ਲੱਗੇ ਹੋਏ ਆ। ਸ਼ਨੀਚਰਵਾਰ ਨੂੰ ਦਸ ਮਈ ਨੂੰ ਜਦੋਂ ਨਗਰ ਕੀਰਤਨ ਇੱਥੇ ਪਹੁੰਚਿਆ, ਬਹੁਤ ਭਾਰੀ ਰੌਣਕਾਂ ਲੱਗਣਗੀਆਂ। ਹੁਣ ਅਸੀਂ ਤੁਹਾਨੂੰ ਸਿਰਫ ਮੁੱਢਲੀਆਂ ਤਿਆਰੀਆਂ ਜਿਹੜੀਆਂ ਹੋ ਰਹੀਆਂ ਪਰੇਰੀਵਿੰਡ ਪਾਰਕ ਦੇ ਵਿੱਚ, ਇੱਥੇ ਆਣ ਕੇ ਨਗਰ ਕੀਰਤਨ ਸਮਾਪਤ ਹੋਣਾ, ਉਹ ਦਿਖਾ ਰਹੇ ਹਾਂ। ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V channel ਤੇ ਸਿੱਧੀਆਂ ਵਿਖਾ ਰਹੇ ਹਾਂ।
ਮੈਂ ਭਿੰਦਰ ਸਿੰਘ ਭਾਗੂ ਮੇਰਾ Shivalik T V channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਵੱਲੋਂ ਇਸ ਸਾਰੇ ਪ੍ਰੋਗਰਾਮ ਦਾ ਜਾਇਜ਼ਾ ਲੈ ਰਿਹਾ ਲਿੱਤਾ ਜਾ ਰਿਹਾ ਹੈ। ਆਹ ਸਾਹਮਣੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸਾਰੀਆਂ ਸਟਾਲਾਂ ਦਾ ਜਾਇਜ਼ਾ ਲੈ ਰਹੇ ਨੇ। ਸੋ ਉਹਨਾਂ ਦੇ ਨਾਲ ਮੇਰਾ ਖਿਆਲ ਹੈ ਪ੍ਰਸ਼ਾਸਨ ਦੇ ਅਧਿਕਾਰੀ ਵੀ ਸ਼ਾਇਦ ਨਾਲ ਹੋਣਗੇ। ਸੋ ਆਹ ਛੋਟੀ ਜਿਹੀ ਗੱਡੀ ਜਿਹੀ ਵੀ ਇੱਕ ਘੁੰਮਦੀ ਹੈ, ਸ਼ਾਇਦ ਮੇਰਾ ਖਿਆਲ ਹੈ ਵੀ ਕਿਸੇ ਕੰਪਨੀ ਦੀ ਹੋਊਗੀ, ਸਾਫ਼ ਸਫਾਈਏ ਵਾਸਤੇ ਹੋਊਗੀ ਸ਼ਾਇਦ। ਸੋ ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V channel ਤੋਂ ਦਿਖਾ ਰਹੇ ਹਾਂ, ਕਿਉਂਕਿ ਇਸ ਜਗ੍ਹਾ 'ਤੇ ਜੋ ਨਗਰ ਕੀਰਤਨ ਹੈ ਉਸਨੇ ਸਮਾਪਤੀ ਦਾ ਦ੍ਰਿਸ਼ ਵੀ ਹੋਣਾ। ਵੈਸੇ ਤਾਂ ਸਮਾਪਤੀ ਜਾ ਕੇ ਲਾਸਟ ਸਮਾਪਤੀ ਗੁਰਦੁਆਰਾ ਸਾਹਿਬ 'ਚ ਹੋਣੀ ਹੈ, ਪਰ ਫਿਰ ਵੀ ਇਸ ਜਗ੍ਹਾ 'ਤੇ ਬਹੁਤ ਰੌਣਕ ਮੇਲਾ ਜਿਹੜਾ ਦੇਖਣ ਨੂੰ ਤੁਹਾਨੂੰ ਮਿਲੇਗਾ। ਅਲੱਗ-ਅਲੱਗ ਤਰ੍ਹਾਂ ਦੀਆਂ ਖਾਣ ਪੀਣ ਦੀਆਂ ਸਟਾਲਾਂ ਲੱਗਣਗੀਆਂ ਔਰ ਵੱਖ-ਵੱਖ ਤਰ੍ਹਾਂ ਦੀਆਂ ਸਟੇਜਾਂ ਲੱਗਣਗੀਆਂ। ਜੋ ਲੀਡਰ ਲੋਕ ਨੇ ਉਹ ਆਪਣਾ ਜਿਹੜਾ ਭਾਸ਼ਣ ਤੁਹਾਡੇ ਨਾਲ ਸਾਂਝਾ ਕਰਨਗੇ। ਸੋ ਆਹ ਜਿਹੜੇ ਅਧਿਕਾਰੀ ਹੈ ਇਹ ਜਾਇਜ਼ਾ ਲੈ ਰਹੇ ਨੇ ਇਸ ਸਾਰੇ ਪ੍ਰਬੰਧ ਦਾ। ਸੋ ਇਸ ਸਿੱਧੀਆਂ ਤਸਵੀਰਾਂ ਤੁਹਾਨੂੰ Shivalik T V channel ਤੋਂ ਦਿਖਾ।
ਦਸ਼ਮੇਸ਼ ਕਲਚਰ ਗੁਰਦੁਆਰਾ ਸਾਹਿਬ ਵੱਲੋਂ ਇੱਥੇ ਅੱਜ ਵੀ ਚਾਹ ਪਾਣੀ ਦਾ ਲੰਗਰ ਜਿਹੜਾ ਉਹ ਜਿਹੜੇ ਕੰਮ ਕਰ ਰਹੇ ਆ ਇੱਥੇ ਉਹਨਾਂ ਵਾਸਤੇ। ਇਹ ਟੈਂਟ ਦੇ ਵਿੱਚ ਲੰਗਰ ਦਾ ਸਮਾਨ ਹੈ ਸਾਰੇ 'ਚ। ਅਸੀਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ Shivalik T V channel ਤੋਂ ਸਿੱਧੀਆਂ ਵਿਖਾ ਰਹੇ ਹਾਂ, ਕੈਲਗਰੀ ਕੈਨੇਡਾ, ਕੈਲਗਰੀ ਦੇ ਪਰੇਰੀਵਿੰਡ ਪਾਰਕ ਤੋਂ, ਜਿੱਥੇ ਨਗਰ ਕੀਰਤਨ ਵਾਸਤੇ ਮੁੱਢਲੀਆਂ ਤਿਆਰੀਆਂ ਹੋ ਰਹੀਆਂ ਹਨ।
ਇਹ ਗੱਡੀ ਦੇ ਉੱਤੇ ਗੁਰਦੁਆਰਾ ਸਾਹਿਬ ਤੋਂ ਲਿਆਂਦਾ ਗਿਆ ਸਾਰਾ ਲੰਗਰ ਚਾਹ ਪਾਣੀ ਦਾ। ਇਹ ਮਸਜਿਦ ਵਾਲੇ ਪਾਸੇ ਤੋਂ ਐਂਟਰੀ ਆ ਪਰੇਰੀਵਿੰਡ ਪਾਰਕ ਦੇ ਵਿੱਚ। ਇਹ ਮਸਜਿਦ ਤੋਂ ਸਾਹਮਣੇ ਪਰੇਰੀਵਿੰਡ ਪਾਰਕ ਹੈ, ਇੱਥੋਂ ਮੇਨ ਐਂਟਰੀ ਇੱਥੋਂ ਦੀ ਹੈਗੀ। ਹੋਰ ਪਾਸਿਆਂ ਤੋਂ ਵੀ ਲੰਘਣ ਦੇ ਰਸਤੇ ਹੈਗੇ। ਇਹ ਮੁੱਖ ਸੜਕ ਤੋਂ ਇਹ ਬੰਨੇ ਐਂਟਰੀ ਹੈ ਪਾਰਕ ਦੇ ਵਿੱਚ। ਪਰੇਰੀਵਿੰਡ ਪਾਰਕ 'ਚ ਸਾਰੇ ਜਿਹੜੇ ਟੈਂਟ ਲੱਗੇ ਹੋਏ ਆ। ਮੇਨ ਮੁੱਖ ਐਂਟਰੀ ਜਿਹੜੀ ਹੈ ਇਹ ਇਸ ਪਾਸੇ ਤੋਂ ਆ, ਮਸਜਿਦ ਵਾਲੇ ਪਾਸੇ ਤੋਂ।
ਬਹੁਤ ਹੀ ਵਧੀਆ ਨੀਟ ਐਂਡ ਕਲੀਨ ਜੋ ਪ੍ਰਬੰਧ ਕੀਤੇ ਗਏ ਨੇ। ਸੋ ਇਸ ਨਗਰ ਕੀਰਤਨ ਦੇ ਵਿੱਚ ਇਲਾਕੇ ਤੋਂ, ਜਾਣੀ ਕਿ ਇਹ ਕਹਿ ਲਓ ਵੀ ਕੈਲਗਰੀ ਤੋਂ ਸੰਗਤ ਨੇ ਤਾਂ ਆਉਣਾ ਹੀ ਹੈ, ਜੋ ਬਾਕੀ ਲਾਗ ਲੈਥਬ੍ਰਿਜ ਹੈ, ਰੈੱਡ ਡੀਅਰ ਹੈ ਔਰ ਚੈਸਟਰਮੇਰ ਹੈ, ਹੋਰ ਬਹੁਤ ਸਾਰੇ ਜੋ ਨਾਲ ਦੇ ਇਲਾਕੇ ਰਜਾਇਨਾ ਹੈ, ਔਰ ਉੱਥੋਂ ਦੀਆਂ ਸੰਗਤਾਂ ਨੇ ਵੀ ਜੋ ਨਗਰ ਕੀਰਤਨ ਦੇਖਣ ਵਾਸਤੇ ਇੱਥੇ ਪਹੁੰਚਣਾ ਹੈ। ਸੋ ਪ੍ਰਬੰਧਕਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜੋ ਪਰੇਰੀਵਿੰਡ ਪਾਰਕ ਹੈ ਉਹ ਅਲਾਟ ਕੀਤਾ ਗਿਆ ਹੈ। ਸੋ ਪ੍ਰਬੰਧਕਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਸ਼ੀਨਾਂ ਦੇ ਨਾਲ ਜੋ ਜੇ ਟੈਂਟ ਲਾਏ ਹੋਏ ਨੇ। ਸੋ ਬਹੁਤ ਬਹੁਤ ਧੰਨਵਾਦ।
ਸਾਰੇ ਡਸਟਬਿਨ ਪਏ ਆ ਇੱਕ ਥਾਂ ਇਕੱਠੇ, ਅਜੇ ਇਹਨਾਂ ਦੀ ਵੰਡ ਹੋਣੀ ਆ। ਆਹ ਸਾਰੇ ਪਏ ਆ। ਜਿਹਨੇ ਜਿਹਨੇ ਇੱਕ ਇੱਕ ਦੋ ਦੋ ਕਿਸੇ ਨੂੰ ਚਾਹੀਦੇ ਨੇ, ਉਹ ਅਜੇ ਵੰਡੇ ਜਾਣੇ ਆ। ਅਜੇ ਅੱਠ ਤੇ ਨੌ ਦੇ ਦੋ ਦਿਨ।
ਮੈਂ ਭਿੰਦਰ ਸਿੰਘ ਭਗਮਾਰਾ, Shivalik T V Channel 'ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਦਸ ਤਰੀਕ ਨੂੰ ਸੁਸ਼ੋਭਿਤ ਹੋਣ ਵਾਲੇ ਨਗਰ ਕੀਰਤਨ ਦਾ ਜੋ ਪਰੇਰੀਵਿੰਡ ਪਾਰਕ ਦੇ ਵਿੱਚ ਠਹਿਰਾਅ ਹੋਵੇਗਾ। ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V Channel ਤੋਂ ਦਿਖਾ ਰਹੇ ਹਾਂ। ਵੱਖ-ਵੱਖ ਸਟਾਲਾਂ ਵਾਲਿਆਂ ਨੇ ਜੇ ਸਟਾਲਾਂ ਲਾਉਣੀਆਂ ਨੇ, ਸੋ ਆਹ ਸਫਾਈ ਦੀ ਮਸ਼ੀਨ ਵੀ ਹੈਗੀ ਆ, ਵੱਖ-ਵੱਖ ਤਰ੍ਹਾਂ ਦੇ ਟੈਂਟ ਲੱਗੇ ਹੋਏ ਨੇ।
ਜਿਹੜਾ ਦਸ ਮਈ ਸ਼ਨੀਚਰਵਾਰ ਨੂੰ
ਸੋ ਪ੍ਰਸ਼ਾਸਨ ਵੱਲੋਂ ਵੱਖ-ਵੱਖ ਤਰ੍ਹਾਂ ਦੇ ਟੈਂਟ ਹੈ ਜੋ ਅਲੱਗ-ਅਲੱਗ ਲੰਗਰਾਂ ਵਾਲਿਆਂ ਨੂੰ ਜਾਂ ਜਿਨ੍ਹਾਂ ਨੇ ਸਟਾਲਾਂ ਲਾਉਣੀਆਂ ਉਹਨਾਂ ਨੂੰ ਅਲਾਟ ਕੀਤੇ ਜਾਣਗੇ।
ਚੱਲਣਾ, ਸਮਾਪਤ ਹੋਣਾ,
ਸੋ ਪਰੇਰੀਵਿੰਡ ਪਾਰਕ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ Shivalik T V Channel 'ਤੇ ਦਿਖਾ ਰਹੇ ਹਾਂ, ਕਿਉਂਕਿ ਦਸ ਤਰੀਕ ਦਾ ਜੋ ਨਗਰ ਕੀਰਤਨ ਹੈ, ਉਸ ਦਾ ਕੁਝ ਘੰਟਿਆਂ ਲਈ ਜੋ ਠਹਿਰਾਅ ਏ ਉਹ ਪਰੇਰੀਵਿੰਡ ਪਾਰਕ ਦੇ ਵਿੱਚ ਹੋਣ ਜਾ ਰਿਹਾ ਹੈ।
ਇੱਥੇ ਪਹੁੰਚਣ।
ਸੋ ਵੱਖ ਵੱਖ ਤਰ੍ਹਾਂ ਦੀਆਂ ਸਟੇਜਾਂ ਵੀ ਲੱਗਣਗੀਆਂ ਅਤੇ ਵੀ ਆਈ ਪੀ ਲੋਕ ਜਿਹੜੇ ਹੈ ਉਹ ਵੀ ਆਪਣੀ ਸ਼ਿਰਕਤ ਕਰਨਗੇ ਅਤੇ ਹੋਰ ਸਿਆਸੀ ਪਾਰਟੀਆਂ ਦੇ ਲੋਕ ਵੀ ਪਹੁੰਚ ਰਹੇ ਨੇ। ਸੋ ਇਸ ਦੀਆਂ ਤਸਵੀਰਾਂ ਸਾਨੂੰ Shivalik T V channel ਤੋਂ ਦਿਖਾ ਰਹੇ ਹਾਂ। ਸਾਨੂੰ ਆਸ ਹੈ ਕਿ ਤੁਸੀਂ ਪਸੰਦ ਕਰੋਗੇ। ਬਹੁਤ ਬਹੁਤ ਧੰਨਵਾਦ।
Nice. What kind of tea? It's a, a ginger or something? Ginger tea?
Yeah, tea.
Tea? Oh, it has a cream?
ਤੇ Officer ਨੇ ਪੁਲਿਸ ਦੇ ਜਿਹੜੇ ਸਾਰੇ
A milk? Nice. Oh, thank you.
ਟੈਂਟਾਂ ਦਾ ਜਾਇਜ਼ਾ ਲੈ ਰਹੇ ਆ, ਵੇਖ ਰਹੇ, ਚੈੱਕ ਕਰ ਰਹੇ ਆ।
Yeah, please.
Oh, oh, what's that? Like a donut? Oh,
ਤੇ ਖਾਲਸਾ ਜੀ ਉਹਨਾਂ ਨੂੰ ਸਾਰਾ ਕੁਝ ਚੈੱਕ ਵੀ ਕਰਵਾ ਰਹੇ ਆ ਵੀ ਵੇਖੋ, ਆ ਸਾਡੇ ਕੋਲੇ ਚਾਹ ਪਾਣੀ ਆ
donut?
Please, sir.
ਤੇ ਨਾਲ ਆ ਖਾਣ ਵਾਸਤੇ ਆ
Dessert.
Yeah.
ਵੀ ਹੈਗਾ ਸਮਾਨ।
Oh, okay.
Thank you.
ਇਹ ਸਾਰਾ ਗੱਡੀ ਦੇ ਉੱਤੇ ਲੈ ਕੇ ਆਏ ਆ।
ਨਾਰਥ ਸਾਈਡ ਦੀ ਪਾਰਕਿੰਗ ਹੈ, ਉੱਥੇ ਕੰਸਟਰਕਸ਼ਨ ਬਹੁਤ ਚੱਲਦੀ ਪਈ ਹੈ।
ਜੀ,
ਤਾਂ ਬੇਨਤੀ ਇਹ ਹੈ ਵੀ ਸਿਟੀ ਨੂੰ ਬਹੁਤ ਸਟ੍ਰਿਕਟ ਹਦਾਇਤਾਂ ਨੇ ਸਿਟੀ ਵੱਲੋਂ ਕਿ ਜਿਹੜੇ ਪਾਰਕ ਪਾਸ ਤੁਹਾਨੂੰ ਡਿਲੀਵਰੀ ਲਈ ਦਿੱਤੇ ਜਾ ਰਹੇ ਨੇ, ਉਹ ਗੱਡੀ ਸਿਰਫ ਉੱਥੇ ਪੰਜ ਤੋਂ ਦਸ ਮਿੰਟ ਲਈ ਖੜੀ ਕਰਿਓ, ਕਿਉਂਕਿ ਪਿਛਲੀ ਵਾਰ ਸਾਡੇ ਨਾਲ ਬਹੁਤ ਮੁਸ਼ਕਲ ਆਈ ਸੀ। ਜਿਹੜੇ ਵੈਂਡਰ ਸੀਗੇ, ਗੱਡੀਆਂ ਉੱਥੇ ਖੜੀਆਂ ਕਰਕੇ ਆਪ ਚਲੇ ਜਾਂਦੇ ਸੀਗੇ ਤੇ ਸਾਨੂੰ ਪਾਰਕਿੰਗ ਦੀ ਹੋਰ ਫੂਡ ਡਿਲੀਵਰੀ ਪ੍ਰੋਬਲਮ ਆਉਂਦੀ।
ਬਿਲਕੁਲ ਸਹੀ ਗੱਲ ਹੈ।
ਇਸ ਵਾਰ ਜਿਹੜੀ ਦਸ ਮਿੰਟ ਤੋਂ ਜ਼ਿਆਦਾ ਗੱਡੀ ਖੜੀ ਹੋਈ ਤਾਂ ਸਿਟੀ ਨੇ ਗੱਡੀ ਟੋ ਕਰਕੇ ਉੱਥੇ ਆਪਣੇ ਪਾਰਕਿੰਗ ਇੰਪਾਊਂਡ ਲੋਟ 'ਚ ਲੈ ਜਾਣੀ ਹੈ, ਉਹਦਾ ਸਾਰਾ ਖਰਚਾ ਤੁਹਾਨੂੰ ਪੇ ਕਰਨਾ ਪੈਣਾ। ਇਸ ਕਰਕੇ ਬੇਨਤੀ ਹੈ, ਜਿਹੜੀ ਤੁਹਾਡੀ ਫੂਡ ਡਿਲੀਵਰੀ ਦੇ ਪਾਸ ਨੇ ਤਾਂ ਪਲੀਜ਼ ਆਪਣਾ ਫੂਡ ਡਿਲੀਵਰੀ ਕਰਕੇ ਦਸ ਮਿੰਟ ਤੋਂ ਬਾਅਦ ਆਪਣੀ ਗੱਡੀ ਪਲੀਜ਼ ਮੂਵ ਕਰ ਲਿਓ ਜੀ। ਤੇ ਬਾਕੀ ਉੱਥੇ ਪਾਰਕ ਦੇ ਵਿੱਚ ਹੋਰ ਸਾਰੀ ਹਰ ਤਰ੍ਹਾਂ ਦੀ ਪ੍ਰਬੰਧ ਹੈਗੇ ਨੇ, ਤੁਸੀਂ ਆ ਕੇ ਵੀ ਦੇਖ ਸਕਦੇ ਹੋ। ਤਾਂ ਬਹੁਤ ਚੰਗੀ ਤਰ੍ਹਾਂ ਪਾਰਕ ਦਾ ਪ੍ਰਬੰਧ ਚੱਲ ਰਿਹਾ। ਵਾਹਿਗੁਰੂ ਜੀ ਖਾਲਸਾ।
ਤੇ ਜਿੱਦਾਂ ਭਾਈ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਪਾਰਕਿੰਗ ਦੇ ਵਿੱਚ ਪਿਛਲੀ ਵਾਰੀ ਕੀ ਹੋਇਆ ਸੀ ਕਿ ਮਸਜਿਦ ਦੀ ਪਾਰਕਿੰਗ ਸਾਨੂੰ ਮਿਲ ਗਈ ਸੀ, ਉੱਥੇ ਕਾਫੀ ਗੱਡੀਆਂ, ਕਿਉਂਕਿ ਗੱਡੀਆਂ ਬਹੁਤ ਹੁੰਦੀਆਂ, ਜਿਹੜੇ ਵੈਂਡਰਸ ਹੁੰਦੇ ਆ ਉਹਨਾਂ ਨੇ ਪਾਰਕ ਕਰਕੇ ਇੱਕ ਤਾਂ ਫੂਡ ਡਿਲੀਵਰੀ, ਜਿਹੜੇ ਵੈਂਡਰਸ ਆਉਂਦੇ ਉਹ ਵੀ ਆਪਣੀ ਗੱਡੀਆਂ ਆਸ-ਪਾਸ ਲਾਉਣਾ ਚਾਹੁੰਦੇ, ਉਹਦੇ ਲਈ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ?
ਉਹਨਾਂ ਨੂੰ ਸਭ ਤੋਂ ਵੱਧ ਬੇਨਤੀ ਉਸੇ ਤਰ੍ਹਾਂ ਜੀ ਕਿ ਜੇ ਤੁਸੀਂ ਆਪਣੀਆਂ ਕਾਰਾਂ ਜੇ ਤਾਂ ਖੜੀਆਂ ਕਰਨੀਆਂ ਤਾਂ ਜਿਹੜੀ ਵੈਸਟ ਵਿੰਡ ਐਲ ਆਰ ਟੀ ਜਾਂ ਉੱਥੇ ਯੂਜ਼ ਕਰਕੇ ਤੇ ਸਿਟੀ ਟ੍ਰਾਂਜ਼ਿਟ ਯੂਜ਼ ਕਰੋ। ਬਾਕੀ ਜਿਹੜੀ ਤੁਸੀਂ ਮਸਜਿਦ ਦੀ ਪਾਰਕਿੰਗ ਦੀ ਗੱਲ ਕੀਤੀ ਹੈ, ਕਿਉਂਕਿ ਮਸਜਿਦ ਦੀ ਆਪਣੀ ਵੀ ਪਾਰਕਿੰਗ ਹੁੰਦੀ ਹੈ, ਸਾਡੇ ਸਾਨੂੰ ਮਸਜਿਦ ਦਾ ਬਹੁਤ ਬਹੁਤ thank you, ਬੜੀ ਲਿਮਟਿਡ ਪਾਰਕਿੰਗ ਸਪੌਟ ਦਿੱਤੇ
ਜੀ
ਲਿਮਟਿਡ ਪਾਰਕਿੰਗ ਹੁੰਦੀ,
ਜਾਂਦੇ ਨੇ। ਉਹ ਮੋਸਟਲੀ ਜਿਹੜੇ ਸਾਡੇ ਵੀ ਆਈ ਪੀ ਗੈਸਟ, ਆਪਣੇ ਪ੍ਰੀਮੀਅਰ ਨੇ ਆਉਣਾ ਹੁੰਦਾ, ਹੋਰ ਜਿੰਨੇ ਡਿਗਨਿਟਰੀਜ਼ ਨੇ ਆਉਣਾ
ਜੀ ਜੀ
ਦਸ ਤੋਂ ਪੰਦਰਾਂ ਸਲੋਟ ਹੀ ਹੁੰਦੇ ਆ ਜੀ ਉੱਥੇ,
ਹੁੰਦਾ, ਉਹ ਸਿਰਫ
ਹਾਂਜੀ ਹਾਂ,
ਬਾਕੀ ਉਹਨਾਂ ਨੇ ਆਪ ਯੂਜ਼ ਕਰਨੇ।
ਵੀਹ ਕੇ ਪੱਚੀ ਪਾਰਕਿੰਗ ਸਪੌਟ ਸਾਨੂੰ ਦਿੰਦੇ ਨੇ ਤੇ ਬਾਕੀ ਉਹਨਾਂ ਨੇ ਯੂਜ਼ ਕਰਨੇ ਹੁੰਦੇ। ਇਸ ਕਰਕੇ ਉਹ ਪਾਰਕਿੰਗ ਉੱਥੇ ਨਹੀਂ ਲਾ ਸਕਦੇ, ਪਾਰਕਿੰਗ ਤੁਹਾਨੂੰ ਆਪਣਾ ਇੰਤਜ਼ਾਮ।
ਵੈਸਟ ਵਿੰਡ ਐਲ ਆਰ ਟੀ ਦੇ ਵਿੱਚ ਸਾਡਾ ਜਿਹੜਾ
ਵੈਸਟ ਵਿੰਡ ਐਲ ਆਰ ਟੀ ਸਭ ਤੋਂ ਵਧੀਆ ਆਪਸ਼ਨ ਹੈ ਜੀ।
ਅਸੀਂ ਮੌਜੂਦ ਹਾਂ ਅੱਜ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਵਿਖੇ, ਜਿੱਥੋਂ ਸ਼ਨੀਚਰਵਾਰ ਨੂੰ ਦਸ ਮਈ ਨੂੰ ਸਵੇਰ ਦੇ ਟਾਈਮ ਨਗਰ ਕੀਰਤਨ ਚੱਲਣਾ, ਤੇ ਸਾਡੇ ਨਾਲ ਸ਼ਾਮਲ ਨੇ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਗੁਰਜੀਤ ਸਿੰਘ ਸਿੱਧੂ, ਜਿਹੜੇ ਚੇਅਰਮੈਨ ਨੇ। ਅਸੀਂ ਇਹਨਾਂ ਨੂੰ ਪੁੱਛਾਂਗੇ ਕਿ ਉਹ ਜਿਹੜਾ ਨਗਰ ਕੀਰਤਨ ਕਦੋਂ ਚੱਲਣਾ, ਸਵੇਰੇ ਦੇ ਕਿੰਨੇ ਕੁ ਵਜੇ, ਕਿਹੜੇ ਕਿਹੜੇ ਪੜਾਵਾਂ ਚੋਂ ਹੁੰਦਾ ਹੋਇਆ ਉਹ ਕਿੰਨੇ ਵਜੇ ਪਰੇਰੀਵਿੰਡ ਪਾਰਕ 'ਚ ਪੁੱਜਣਾ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਵੇਂ ਆਪਾਂ ਜਾਣਦੇ ਹਾਂ ਕਿ ਆਉਂਦੇ ਸ਼ਨੀਵਾਰ ਦਸ ਮਈ ਨੂੰ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਵੱਲੋਂ ਜਿਹੜਾ ਪੱਚੀਵਾਂ ਸਲਾਨਾ ਨਗਰ ਕੀਰਤਨ ਉਹ ਕੱਢਿਆ ਜਾ ਰਿਹਾ ਵਾ, ਜੋ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਹੋਊਗਾ ਜੀ। ਸੋ ਤਕਰੀਬਨ ਸਵੇਰੇ ਸਾਢੇ ਅੱਠ ਨੌ ਵਜੇ ਦੇ ਕਰੀਬ ਸਹਿਜ ਪਾਠ ਸਾਹਿਬ ਦੇ ਭੋਗ ਪੈਣਗੇ ਤੇ ਉਸ ਤੋਂ ਉਪਰੰਤ ਸਾਢੇ ਨੌ ਵਜੇ ਜਿਹੜਾ ਨਗਰ ਕੀਰਤਨ ਆ ਉਹ ਗੁਰਦੁਆਰਾ ਸਾਹਿਬ ਤੋਂ, ਜਿਹੜਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਵਾਲਾ ਰੋਡ ਆ ਗੁਰਦੁਆਰਾ ਸਾਹਿਬ ਬੁਲੇਵਾਰਡ ਤੋਂ ਸ਼ੁਰੂ ਹੋਊਗਾ ਜੀ। ਉਹ ਉਸ ਤੋਂ ਬਾਅਦ ਫਲਕ ਫਲਕਨ ਰਿਜ ਬੁਲੇਵਾਰਡ ਤੇ ਰਾਈਟ ਕਰਕੇ ਕੋਆਪ ਵਾਲੀਆਂ ਬੱਤੀਆਂ ਨੂੰ ਕ੍ਰਾਸ ਕਰਦਾ ਹੋਇਆ ਕੈਸਲ ਰਿਜ ਬੁਲੇਵਾਰਡ ਤੇ ਰਾਈਟ ਕਰਕੇ ਪਰੇਰੀਵਿੰਡ ਪਾਰਕ ਪਹੁੰਚੂਗਾ ਤੇ ਸ਼ਾਮ ਨੂੰ ਸਾਢੇ ਤਿੰਨ ਵਜੇ ਜਿਹੜੀ ਸਮਾਪਤੀ ਆ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੋਊਗੀ।
ਇਹ ਆਪਣੇ ਚੇਅਰਮੈਨ ਸਾਹਿਬ, ਜਿਹੜਾ ਸਮਾਂ ਕਿੰਨਾ ਲੱਗਣਾ ਜਿਹੜਾ ਇੱਥੋਂ ਜਦੋਂ ਚਾਲੇ ਪਾਉਣੇ ਆ ਨਗਰ ਕੀਰਤਨ ਤੇ ਉੱਥੇ ਪਹੁੰਚਣ ਤੱਕ?
ਇਹ ਸਾਢੇ ਨੌ ਵਜੇ ਸ਼ੁਰੂ ਹੋਊਗਾ ਜੀ ਤੇ ਢਾਈ ਵਜੇ ਦੇ ਕਰੀਬ ਇਹ ਪਰੇਰੀਵਿੰਡ ਪਾਰਕ ਦੇ ਵਿੱਚ ਪਹੁੰਚੂਗਾ। ਉੱਥੇ ਅੱਧਾ ਪੌਣਾ ਘੰਟਾ ਰੁਕੂਗਾ ਤੇ ਸਾਢੇ ਤਿੰਨ ਵਜੇ ਤੱਕ ਇੱਥੇ ਗੁਰਦੁਆਰਾ ਸਾਹਿਬ ਬੈਕ ਆ ਜਾਊਗਾ ਜੀ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।